ਗੱਲ ਆਪਣੇ ਉਮੀਦਵਾਰਾਂ ਦੀ ਕਰਨੀ ਹੈ ਕਿ ਕਿਹੜੇ-ਕਿਹੜੇ ਉਮੀਦਵਾਰ ਤੁਸੀਂ ਚੁਣ ਲਏ, ਕਿਵੇਂ ਕਿਹੜੀਆਂ-ਕਿਹੜੀਆਂ ਗੱਲਾਂ ਤੁਸੀਂ ਭੁੱਲ ਗਏ, ਉਹ ਗੱਲਾਂ ਤੁਹਾਡੇ ਯਾਦ ਕਰਵਾਉਣੇ ਆ ਕਿ ਕਿਵੇਂ ਤੁਸੀਂ ਪੰਜਾਬ ਨਾਲ ਕਿਹੜੇ-ਕਿਹੜੇ ਏਰੀਏ ਦੇ ਲੋਕਾਂ ਨੇ ਗਦਾਰੀ ਕੀਤੀ ਹੈ, ਕਿਉਂ ਤੁਸੀਂ ਘੋੜਿਆਂ ਦੀਆਂ ਕਾਠੀਆਂ ਨਹੀਂ ਪਾਈਆਂ, ਗਧਿਆਂ ਤੇ ਝੁੱਲ ਪਾ ਬੈਠੇ। ਇਹ ਗੱਲਾਂ ਆਪਾਂ ਨੇ ਕਰਨੀਆਂ ਨੇ। ਲਓ ਸ਼ੇਅਰ ਕਰ ਦਿਓ ਦੱਬ ਕੇ ਗੱਲ ਨੂੰ। ਆ ਜਿਹੜੀਆਂ ਕਤੀੜਾਂ ਕਮੈਂਟਾਂ ਕਮੁੰਟਾਂ ਚ ਆਉਣਗੀਆਂ, ਇਹਨਾਂ ਨੂੰ ਵੀ ਕਹਿਣਾ ਵੀ ਖੁੱਲ ਕੇ ਆਓ, ਤੁਹਾਨੂੰ ਕੋਈ ਚੱਕਰ ਨਹੀਂ, ਤੁਹਾਡੇ ਕਮੈਂਟ ਪਏ ਰਹਿੰਦੇ, ਅਸੀਂ ਪੜ੍ਹਨੇ ਪੁੜ੍ਹਨੇ ਤਾਂ ਹੁੰਦੇ ਨਹੀਂ। ਜਿਹੜੇ ਬੰਦੇ ਦਿਲਾਂ ਤੇ ਰਾਜ ਕਰਦੇ ਉਹਨਾਂ ਨਾਲ ਸਾਡੀ ਫੋਨਾਂ ਤੇ ਵੀ ਗੱਲ ਹੋ ਜਾਂਦੀ ਹੈ, ਵੈਸੇ ਹੀ ਉਹ ਸਾਡੇ ਦਿਲ 'ਚ ਵਸੇ ਹੋਏ ਆ, ਉਹ ਜਿਉਂਦੇ ਵਸਦੇ ਰਹਿਣ। ਉਹਨਾਂ ਨਾਲ ਹਮੇਸ਼ਾ ਹਿੱਕ ਠੋਕ ਕੇ ਪਹਿਲਾਂ ਵੀ ਖੜੇ ਆ ਤੇ ਅੱਗੇ ਵੀ ਖੜੇ ਆ, ਜਿਉਂਦੇ ਰਹਿਣ ਪਿਆਰ ਕਰਨ ਵਾਲੇ। ਤੇ ਭਰਾਵੋ ਹੁਣ ਗੱਲ ਇਹ ਹੈ ਕਿ ਪੰਜਾਬ ਵਾਲਿਓ ਕੀ ਕਰ ਬੈਠੇ। ਪੰਜਾਬ ਵਾਲਿਓ ਇੱਕ ਵਾਰ ਵੀ ਤੁਹਾਨੂੰ ਯਾਦ ਨਹੀਂ ਆਈ 84, ਬਿਲਕੁਲ ਵੀ ਤੁਸੀਂ ਭੁੱਲ ਹੀ ਗਏ ਹੋ ਕਿ 84 ਦੇ ਵਿੱਚ ਸਾਡੇ ਨਾਲ ਕੀ ਕੁਝ ਹੋਇਆ। ਕਿਉਂਕਿ ਕਿੰਨਾਂ ਨੂੰ ਜਿਤਾ ਬੈਠੇ ਹੋ ਬਾਈ, ਜਿਤਾ ਕਿੰਨਾਂ ਨੂੰ ਬੈਠੇ ਹੋ ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਐ ਲਾ ਲਓ ਵੀ ਇਹਨਾਂ ਦਿਨਾਂ ਦੇ ਵਿੱਚ ਸਾਡੇ ਤੇ ਹਮਲੇ ਕੀਤੇ, ਇਹਨਾਂ ਦਿਨਾਂ ਦੇ ਵਿੱਚ ਹਮਲੇ ਕੀਤੇ ਤੇ ਕਿੰਨੇ ਸ਼ਹੀਦ ਕਰ ਦਿੱਤੇ ਗਏ, ਕਿੰਨੇ ਬੇਦੋਸ਼ੇ ਬੱਚੇ ਮਾਰ ਦਿੱਤੇ ਗਏ, ਕਿੰਨੀਆਂ ਸਾਡੀਆਂ ਮਾਵਾਂ ਗੁਪਤ ਅੰਗਾਂ ਦੇ ਵਿੱਚ ਮਿਰਚਾਂ ਪਾ ਕੇ ਮਾਰ ਦਿੱਤੀਆਂ ਗਈਆਂ, ਕਿੰਨੇ ਹੀ ਉੱਥੇ ਸਾਡੇ ਸਿੰਘ ਸ਼ਹੀਦ ਕਰ ਦਿੱਤੇ ਗਏ। ਕੀ ਕੁਛ ਨਹੀਂ ਸਾਡੇ ਨਾਲ ਹੋਇਆ। ਅਸੀਂ ਜੋ ਆਪਣਾ ਗੁਰੂ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ, ਉਹਦੇ ਅੰਗਾਂ ਦੇ ਵਿੱਚ ਗੋਲੀਆਂ ਤੱਕ ਮਾਰ ਦਿੱਤੀਆਂ ਗਈਆਂ, ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕੀਤੀ ਗਈ 84 ਦੇ ਵਿੱਚ। ਤੇ ਅੱਜ ਤੁਸੀਂ ਪੰਜਾਬ ਵਾਲਿਓ ਜਿਤਾ ਕਿਹਨੂੰ ਬੈਠੇ ਹੋ? 84 ਵਾਲਿਆਂ ਨੂੰ। ਉਹਨਾਂ ਨੂੰ ਜਿਤਾ ਬੈਠੇ ਹੋ ਜਿਨ੍ਹਾਂ ਨੇ ਪੰਜਾਬ ਦੇ ਪਾਣੀ ਤੱਕ ਵੇਚਤੇ, ਉਹਨਾਂ ਨੂੰ ਜਿਤਾ ਬੈਠੇ ਹੋ ਜਿਹੜੇ ਦਿੱਲੀ ਦੇ ਦਲਾਲ ਨੇ, ਉਹਨਾਂ ਨੂੰ ਜਿਤਾ ਬੈਠੇ ਹੋ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਉਹਨਾਂ ਨੂੰ ਜਿਤਾ ਬੈਠੇ ਜਿਨ੍ਹਾਂ ਦੇ ਚਿੱਟੇ ਕਰਕੇ ਸਾਡੇ ਨੌਜਵਾਨ ਮਾਰੇ ਗਏ। ਤੇ ਪੰਜਾਬੀਓ ਤੁਹਾਡੀ ਅਕਲ ਤੇ ਪਰਦਾ ਕਿਉਂ ਪੈ ਜਾਂਦਾ ਹੈ? ਸਿਰਫ 2 ਸੀਟਾਂ ਛੱਡ ਕੇ। ਮੈਂ ਕਹਿਣਾ ਚਾਹਣਾ ਕਿ ਫਰੀਦਕੋਟ ਵਾਲਿਓ ਤੇ ਖਡੂਰ ਸਾਹਿਬ ਵਾਲਿਓ, ਤੁਹਾਡਾ ਇਤਿਹਾਸ ਦੇ ਵਿੱਚ ਨਾਮ ਲਿਖਿਆ ਗਿਆ। ਤੁਸੀਂ ਖਾਲਸੇ ਦੀ ਬੱਲੇ ਬੱਲੇ ਕਰਵਾਤੀ ਹੈ। ਆਪਣੀ ਜਿਹੜੀ ਸੋਚ ਹੈ ਉਹ ਦੱਸਦੀ ਹੈ ਕਿ ਤੁਹਾਡੀ ਸੋਚ ਕਿੱਥੇ ਖੜੀ ਹੈ। ਤੁਸੀਂ ਨਾ ਤਾਂ ਕਿਸੇ ਲਾਈਟ ਦੇ ਲਾਲਚ ਦੇ ਵਿੱਚ ਆਏ ਹੋ, ਤੁਸੀਂ ਨਾ ਕਿਸੇ ਫ੍ਰੀ ਵਾਲੀ ਚੀਜ਼ ਦੇ ਲਾਲਚ 'ਚ ਆਏ ਹੋ, ਕਿਉਂਕਿ ਇੱਥੇ ਬਹੁਤ ਲੋਕ ਨੇ, ਬਹੁਤ ਐਦਾਂ ਦੇ ਲੋਕ ਨੇ ਮੈਂ ਉਹਨਾਂ ਨੂੰ ਕਹੂੰਗਾ ਕਿ ਉਹ ਅਨਪੜ੍ਹਤਾ ਦੇ ਘੇਰੇ 'ਚ ਘਿਰੇ ਹੋਏ ਨੇ। ਕੀ ਕਹਿੰਦੇ ਆ? ਲਾਈਟ ਵਾਧੂ ਛੱਡਤੀ ਜੀ। ਪਹਿਲਾਂ ਤਾਂ ਮੈਂ ਇਹਨਾਂ ਨੂੰ ਉਦੋਂ ਹੀ ਦੱਸਤਾ ਸੀ 1 ਤਰੀਕ ਤੱਕ 8 ਘੰਟੇ ਲਾਈਟ ਆਉਂਦੀ ਰਹੀ ਤੇ ਜਦੋਂ ਹੀ ਵੋਟਾਂ ਪੈ ਗਈਆਂ 4 ਘੰਟੇ ਆਉਣ ਲੱਗ ਗਈ, ਸਭ ਨੂੰ ਪਤਾ ਹੈ। ਤੇ ਦੂਜੀ, ਉਹ ਲਾਈਟ ਛੱਡਣ ਦੇ ਨਾਲ ਕੀ ਹੋ ਗਿਆ? ਧਰਤੀ ਦਾ ਪਾਣੀ ਮੁੱਕਦਾ ਜਾ ਰਿਹਾ। ਸਰਹੰਦ ਦੇ ਕੋਲ ਇੱਕ ਪਿੰਡ ਹੈ ਪੱਤੋ, ਉੱਥੋਂ ਦਾ ਪਾਣੀ ਨੀਚੋਂ ਮੁੱਕਣ ਦੇ ਕਿਨਾਰ ਤੇ ਆ ਗਿਆ। ਕੱਢ ਕੇ ਦੇਖ ਲਓ ਪਿੰਡ ਸਰਹੰਦ ਦੇ ਨੇੜੇ। ਪਰ ਤੁਹਾਨੂੰ ਚੇਤੇ ਹੀ ਨਹੀਂ ਯਾਰ, ਤੁਸੀਂ ਪਾਣੀ ਵੀ ਖਤਮ ਕਰਾ ਲੈਣੇ ਆ, ਆਪਦੀ ਮਾਨਸਿਕਤਾ ਵੀ ਤੁਸੀਂ ਮਾਰ ਲਈ, ਤੁਹਾਡੀ ਸੋਚ ਵੀ ਬਿਲਕੁਲ ਗੁਲਾਮ ਹੋ ਗਈ ਹੈ। ਕਾਹਦੀ ਖਾਤਰ? ਫੋਕੀਆਂ ਚੌਧਰਾਂ, ਫੋਕੇ ਸਲੂਟ, ਇਹਨਾਂ ਚੀਜ਼ਾਂ ਦੀ ਖਾਤਰ। ਪਰ ਮੈਂ ਕਹਿਣਾ ਵੀ ਖਡੂਰ ਸਾਹਿਬ ਵਾਲਿਓ, ਜਿਹੜਾ ਸਵਾਦ ਤੁਸੀਂ ਲਿਆਂਦਾ ਉਹ ਕਿਸੇ ਨੇ ਨਹੀਂ ਲਿਆਂਦਾ। ਤੇ ਉਦੋਂ ਵੱਧ ਸਵਾਦ ਜਿਹੜਾ ਫਰੀਦਕੋਟ ਵਾਲਿਆਂ ਨੇ ਦਿੱਤਾ ਸਿਰਫ 7 ਦਿਨਾਂ ਦੇ ਵਿੱਚ ਹੀ। ਭਾਈ ਬੇਅੰਤ ਸਿੰਘ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਉਹਨਾਂ ਦੇ ਬੇਟੇ ਨੂੰ ਜਿਤਾ ਕੇ ਜਿਹੜਾ ਨਜ਼ਾਰਾ ਬੰਨਿਆ ਨਾ ਫਰੀਦਕੋਟ ਵਾਲਿਆਂ ਨੇ, ਉਹ ਵੀ ਇਤਿਹਾਸ ਦੇ ਵਿੱਚ ਲਿਖਿਆ ਗਿਆ। ਉਹ ਪਤਾ ਕਰੂ ਕਿ ਫਰੀਦਕੋਟ ਤੋਂ 7 ਦਿਨਾਂ ਦੇ ਵਿੱਚ ਹੀ ਸਾਡੇ ਕੌਮ ਦੇ ਯੋਧੇ ਨੂੰ ਜਿਤਾਤਾ ਸੀ। ਕੁਰਬਾਨੀ ਨੂੰ ਯਾਦ ਕੀਤਾ, ਕੁਰਬਾਨੀ ਨੂੰ ਯਾਦ ਕੀਤਾ ਫਰੀਦਕੋਟ ਵਾਲਿਓ, ਤੁਹਾਡਾ ਬਹੁਤ ਧੰਨਵਾਦ ਹੈ। ਤੇ ਗੱਲ ਆ ਜਾਓ ਹੁਣ ਬਠਿੰਡੇ ਤੇ। ਬਠਿੰਡੇ ਵਾਲਿਓ, ਪਹਿਲਾਂ ਤਾਂ ਸਾਨੂੰ ਬਹੁਤ ਤੁਹਾਡੇ ਤੋਂ ਆਸਾਂ ਸੀ ਕਿ ਯਾਰ ਤੁਸੀਂ ਇੱਕ ਚੰਗੇ ਬੰਦੇ ਨੂੰ ਚੁਣੋਗੇ, ਪਰ ਤੁਸੀਂ ਚੁਣ ਕਿਹਨੂੰ ਬੈਠੇ ਹੋ? ਚੁਣ ਕਿਹਨੂੰ ਬੈਠੇ ਹੋ? ਉਹ ਜਿਹਨੇ ਬੇਅਦਬੀਆਂ ਕਰਵਾਈਆਂ ਹੋਣ, ਜਿਨ੍ਹਾਂ ਦੇ ਚਿੱਟੇ ਨਾਲ ਸਾਡੇ ਪੁੱਤ ਮਰ ਗਏ ਹੋਣ, ਜਿਨ੍ਹਾਂ ਦੇ ਪਰਿਵਾਰ ਨੇ ਇੱਥੇ ਸਮਝੌਤੇ ਕੀਤੇ ਹੋਣ, ਨਿਰੰਕਾਰੀ ਕਾਂਡ ਕਰਾਏ ਹੋਣ, ਜਿਨ੍ਹਾਂ ਦੇ ਬੀਜੇਪੀ ਨਾਲ ਸਮਝੌਤੇ ਰਹੇ ਹੋਣ, ਜਿਨ੍ਹਾਂ ਨੇ ਡੇਰਾ ਮੁਖੀ ਨੂੰ ਮਾਫੀ ਦਿੱਤੀ ਹੋਵੇ, ਜਿਨ੍ਹਾਂ ਨੇ 90 ਲੱਖ ਦੇ ਇਸ਼ਤਿਹਾਰ ਡੇਰਾ ਮੁਖੀ ਦੀ ਮਾਫੀ ਦੀ ਲਾ ਦਿੱਤੇ ਹੋਣ, ਤੇ ਜਿਨ੍ਹਾਂ ਨੇ ਗੁਰਦੇਵ ਸਿੰਘ ਕੌਂਕੇ ਦੀ ਰਿਪੋਰਟ ਨੂੰ ਦੱਬ ਕੇ ਰੱਖਿਆ ਹੋਵੇ, ਤੇ ਜਿਨ੍ਹਾਂ ਨੇ ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਧਰਮ ਪਤਨੀ ਬੀਬੀ ਖਾਲੜਾ ਦੇ ਪਰਮਜੀਤ ਕੌਰ ਖਾਲੜਾ ਦੇ ਬਰਾਬਰ ਕੈਂਡੀਡੇਟ ਖੜਾ ਕਰਕੇ ਉਹਨਾਂ ਨੂੰ ਹਰਾ ਦਿੱਤਾ ਗਿਆ ਹੋਵੇ ਪਿਛਲੀਆਂ ਚੋਣਾਂ ਦੇ ਵਿੱਚ ਬੀਬੀ ਜਗੀਰ ਕੌਰ। ਤੇ ਤੁਸੀਂ ਸਾਥ ਕਿਹਦਾ ਦੇ ਬੈਠੇ ਹੋ ਬਠਿੰਡੇ ਵਾਲਿਓ? ਤੁਸੀਂ ਇੱਕ ਪੰਜਾਬ ਦਾ ਪੁੱਤ ਹਰਾ ਬੈਠੇ ਹੋ, ਪੰਜਾਬ ਦਾ ਪੁੱਤ ਹਰਾ ਬੈਠੇ ਹੋ। ਉਹ ਕੀ ਨਹੀਂ ਕੀਤਾ ਲੱਖੇ ਸਿਧਾਣੇ ਨੇ ਪੰਜਾਬ ਲਈ, ਕਿੱਥੇ ਨਹੀਂ ਖੜਿਆ ਪੰਜਾਬ ਦੇ ਲਈ? ਕਿਹੜੀ ਉਹ ਗੱਲ ਹੈ ਜਿਹੜੇ ਪੰਜਾਬ ਦੇ ਹੱਕਾਂ ਦੇ ਵਿੱਚ ਲੱਖੇ ਨੇ ਹਾਂ ਦਾ ਨਾਰਾ ਨਾ ਮਾਰਿਆ ਹੋਵੇ? ਪੰਜਾਬੀਓ, ਤੁਹਾਡੇ ਲਈ ਖੜੂ ਕੌਣ ਯਾਰ? ਇੱਕ ਪੰਜਾਬ ਦਾ ਪੁੱਤ ਹਰਾ ਕੇ ਉਹ ਦਿੱਲੀ ਵਾਲੇ ਜਿਤਾਤੇ ਹੋਏ।
ਘੋੜਿਆਂ ਦੀਆਂ ਕਾਠੀਆਂ ਤੇ ਬੈਠਣਾ ਸੀ, ਘੋੜਿਆਂ ਤੇ ਕਾਠੀਆਂ ਪਾਉਣੀਆਂ ਸੀ, ਪਰ ਤੁਸੀਂ ਗਧਿਆਂ ਤੇ ਝੁੱਲ ਪਾ ਬੈਠੇ ਹੋ। ਇਸੇ ਜੂਨ ਦੇ ਵਿੱਚ ਸਾਡੇ ਤੇ ਹਮਲੇ ਹੋਏ, ਅਕਾਲ ਤਖਤ ਢਾਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਤੇ ਤੁਸੀਂ ਪੰਜਾਬੀਓ ਕਾਂਗਰਸ ਨੂੰ 7 ਸੀਟਾਂ ਦਿੱਤੀਆਂ। ਕਿਹੜੇ ਮੂੰਹ ਨਾਲ ਯਾਰ? ਅਗਲਿਆਂ ਨੇ ਤੁਹਾਡੇ ਗੋਲੀਆਂ ਵੀ ਮਾਰਤੀਆਂ, ਤੁਹਾਡੇ ਬੱਚੇ ਵੀ ਮਾਰਤੇ, ਤੁਹਾਡਾ ਗੁਰੂ ਘਰ ਵੀ ਢਾਤੇ, ਤੁਹਾਡੇ ਬੰਦੇ ਵੀ ਸ਼ਹੀਦ ਕਰਤੇ, ਤੁਹਾਡੀਆਂ ਮਾਵਾਂ ਭੈਣਾਂ ਦੀ ਬੇਪੱਤੀ ਵੀ ਕਰਤੀ, ਤੇ ਤੁਸੀਂ ਉਸੇ ਕਾਂਗਰਸ ਨੂੰ ਉਹਨਾਂ ਦਿਨਾਂ ਦੇ ਵਿੱਚ ਹੀ 1 ਜੂਨ ਨੂੰ ਵੋਟਾਂ ਪਾਈਆਂ ਤੇ 4 ਜੂਨ ਨੂੰ ਵੱਡਾ ਫਤਵਾ ਦਿੱਤਾ ਹੋਵੇ। ਪੰਜਾਬੀਓ, ਮਾਨਸਿਕਤਾ ਕਿੱਥੇ ਕੁ ਖੜ ਗਈ ਹੈ, ਕਿੱਥੇ ਕੁ ਖੜ ਗਈ ਹੈ ਯਾਰ? ਲੱਖਾ ਸਿਧਾਣਾ ਉਹ ਜਿਹੜਾ ਆਪਦੇ ਪਰਿਵਾਰ ਨੂੰ ਛੱਡੀ ਫਿਰਦਾ ਹੈ। ਜੇ ਲੱਖੇ ਨੇ ਜਿੱਤਣਾ ਹੋਵੇ, ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਸੇ ਵੀ ਪਾਰਟੀ 'ਚ ਜਾ ਕੇ ਟਿਕਟ ਲੈ ਕੇ ਜਿੱਤ ਸਕਦਾ। ਉਹਨੂੰ ਲੋੜ ਨਹੀਂ ਤੁਹਾਡੇ ਅੱਗੇ ਹੱਥ ਜੋੜਨ ਦੀ, ਉਹਨੂੰ ਲੋੜ ਨਹੀਂ ਤੁਹਾਡੇ ਲਈ ਆਪਣਾ ਪਰਿਵਾਰ ਛੱਡਣ ਦੀ, ਉਹਨੂੰ ਲੋੜ ਨਹੀਂ ਆਪਣੇ ਤੇ ਪਰਚੇ ਕਰਵਾਉਣ ਦੀ, ਉਹਨੂੰ ਲੋੜ ਨਹੀਂ ਪੰਜਾਬੀ ਮਾਂ ਬੋਲੀ ਖਾਤਰ ਬੋਲਣ ਦੀ, ਉਹਨੂੰ ਲੋੜ ਨਹੀਂ ਪਾਣੀਆਂ ਦੀ ਗੱਲ ਕਰਨ ਦੀ, ਉਹਨੂੰ ਲੋੜ ਨਹੀਂ ਕਿਸਾਨੀ ਦੀ ਗੱਲ ਕਰਨ ਦੀ, ਉਹਨੂੰ ਲੋੜ ਨਹੀਂ ਮਜ਼ਦੂਰਾਂ ਦੀ ਗੱਲ ਕਰਨ ਦੀ। ਉਹ ਕਿਸੇ ਵੀ ਪਾਰਟੀ 'ਚ ਜਾਵੇ, ਟਿਕਟ ਲਵੇ ਤੇ ਜਿੱਤ ਕੇ ਲੋਕ ਸਭਾ ਵੀ ਵੜ ਜੇ ਚਾਹੇ ਵਿਧਾਨ ਸਭਾ ਵੜ ਜੇ। ਓਏ ਪਰ ਉਹ ਕਿਹਦੀ ਖਾਤਰ ਨਹੀਂ ਜਾ ਰਿਹਾ? ਦੀ ਖਾਤਰ ਓਏ। ਓਏ ਪਰ ਪੰਜਾਬ ਦੇ ਲੋਕ ਤੁਸੀਂ ਕੀ ਕਰ ਰਹੇ ਹੋ? ਉਹ ਤੁਸੀਂ ਇੱਕ ਪੰਜਾਬ ਦੇ ਪੁੱਤ ਨਾਲ ਨਹੀਂ ਖੜ ਰਹੇ ਬਠਿੰਡੇ ਵਾਲਿਓ। ਤੁਹਾਡੀ ਖਾਤਰ ਉਹ ਬੰਦਾ ਕਿਸੇ ਪਾਰਟੀ 'ਚ ਨਹੀਂ ਗਿਆ। ਇਸ ਵਾਰ ਵੀ ਭਗਵੰਤ ਮਾਨ ਜ਼ੋਰ ਲਾਉਂਦਾ ਸੀ ਕਿ ਸਾਡੇ ਵੱਲੋਂ ਲੜ। ਪਿਛਲੀ ਵਾਰ 5-6 ਟਿਕਟਾਂ ਦਿੰਦੇ ਸੀ, ਜਦੋਂ 92 ਜਿੱਤਿਆ ਭਗਵੰਤ ਮਾਨ ਦੀ ਚਾਰੇ ਪਾਸੇ ਹਵਾ ਸੀ ਤੇ 6 ਸੀਟਾਂ ਲੱਖੇ ਸਿਧਾਣੇ ਨੂੰ ਕਹਿੰਦੇ ਸੀ ਲੜ। ਅੱਜ ਉਹ ਵੀ ਐਮਐਲਏ ਬਣਿਆ ਹੁੰਦਾ, ਕੋਈ ਮੰਤਰੀ ਬਣਿਆ ਹੁੰਦਾ ਤੇ ਉਹਦੇ ਸਾਥੀ ਵੀ ਐਮਐਲਏ ਬਣੇ ਹੁੰਦੇ ਜੇ ਸਮਝੌਤਾ ਕਰ ਲੈਂਦਾ ਉਹ। ਪਰ ਪੰਜਾਬੀਓ, ਤੁਹਾਡੇ ਕਰਕੇ ਉਹ ਸਮਝੌਤਾ ਨਹੀਂ ਕਰ ਰਿਹਾ ਵੀ ਆਪਾਂ ਦਿੱਲੀ ਦੇ ਦਲਾਲ ਨਹੀਂ ਬਣਨਾ, ਤੇ ਤੁਸੀਂ ਉਹਨਾਂ ਦਿੱਲੀ ਵਾਲਿਆਂ ਨਾਲ ਹੀ ਖੜ ਜਾਂਦੇ ਹੋ। ਤੁਸੀਂ ਉਹ ਦਿੱਲੀ ਦਾ ਹੀ ਸਾਥ ਦਿੰਦੇ ਹੋ ਜਿਹੜੀ ਦਿੱਲੀ ਤੁਹਾਡੇ ਤੇ ਜ਼ੁਲਮ ਕਰਦੀ ਹੈ। 17-18 ਪਰਚੇ ਜਿੱਦੇ ਕਾਗਜ਼ ਭਰੇ ਐ, 16 ਪਰਚੇ ਪੰਜਾਬੀ ਮਾਂ ਬੋਲੀ ਦੀ ਖਾਤਰ ਹੈ। ਆ ਹੁਣ ਵਾਲਾ ਅੰਦੋਲਨ ਹੈ, 307 ਲਾ ਰੱਖੀ ਹੈ ਹਰਿਆਣੇ 'ਚ, ਜਿਹੜਾ ਹੁਣ ਅੰਦੋਲਨ ਲੜਿਆ, ਕਿਸਾਨੀ ਅੰਦੋਲਨ ਲੜਿਆ, ਲੱਖ ਰੁਪਏ ਦਾ ਇਨਾਮ ਸੀ, 6 ਮਹੀਨੇ ਘਰੋਂ ਬਾਹਰ ਰਿਹਾ। ਪਰ ਪੰਜਾਬੀਓ ਕਿੱਥੇ ਕੁ ਸੋਚ ਖੜ ਗਈ ਯਾਰ, ਕਿਹਨਾਂ ਨੂੰ ਜਿਤਾ ਦਿੰਦੇ ਹੋ? ਕੋਈ ਸੋਚ ਨਹੀਂ। ਫਿਰ ਇਹੀ ਲੱਖਾ ਸਿਧਾਣਾ ਜਿੱਦੇ ਕਿਸੇ ਪਾਰਟੀ 'ਚ ਵਗ ਗਿਆ, ਉਹਦੇ ਤੜਫੋਗੇ, ਉਹਦੇ ਤੜਫੋਗੇ। ਇਹ ਤਾਂ ਜੀ 84 ਨਾਲ ਵਗ ਗਿਆ ਜੀ, ਇਹ ਤਾਂ ਅਕਾਲ ਤਖਤ ਢਾਈ ਤੇ ਉਹਨਾਂ ਨਾਲ ਵਗ ਗਿਆ ਜੀ।
ਇਹ ਤਾਂ ਜੀ ਇਹ ਝਾੜੂ ਚ ਰਲ ਗਿਆ ਜੀ, ਇਹਨਾਂ ਨੇ NSA ਲਾਈ ਤੀ, ਉਹਨਾਂ ਨਾਲ ਹੀ ਖੜ ਗਿਆ ਜਾ ਕੇ। ਇਹ ਅਕਾਲੀਆਂ ਚ ਵਗ ਗਿਆ ਜੀ, ਇਹਨਾਂ ਨੇ ਬੇਅਦਬੀਆਂ ਕਰਾਈਆਂ ਤੇ ਇਹਦੇ ਬੇਅਦਬੀ ਯਾਦ ਨਹੀਂ ਰਹੀ ਲੱਖੇ ਦੇ, ਇਹਦੇ ਜੂਨ 84 ਯਾਦ ਨਹੀਂ ਰਹੀ ਲੱਖੇ ਦੇ, ਇਹਦੇ NSA ਯਾਦ ਨਹੀਂ ਰਹੀ ਲੱਖੇ ਸਿਧਾਣੇ ਦੇ। ਓਏ ਪਰ ਪੰਜਾਬੀਓ, ਤੁਸੀਂ ਕਿੰਨੀ ਕੁ ਯਾਦ ਰੱਖਦੇ ਹੋ? NSA ਲੱਗੀ ਯਾਦ ਹੈਗੀ ਆ? ਆ ਸੰਗਰੂਰ ਵਾਲਿਆਂ ਨੂੰ ਪੁੱਛ ਲਓ, ਸੰਗਰੂਰ ਵਾਲਿਆਂ ਨੂੰ ਪੁੱਛ ਲਓ ਵੀ NSA ਲੱਗੀ, ਝੂਠੇ ਪਰਚੇ ਕੀਤੇ, ਰਾਜ ਸਭਾ ਦੇ ਮੈਂਬਰ ਦਿੱਲੀ ਵਾਲੇ ਚੁਣ ਲਏ, ਤੇ ਹਜੇ ਵੀ ਇਹਨਾਂ ਦੀਆਂ ਜ਼ਮੀਨਾਂ ਮਰੀਆਂ ਪਈਆਂ ਨੇ, ਹਜੇ ਵੀ ਉਸੇ ਝਾੜੂ ਨੂੰ ਵੋਟਾਂ ਪਾਈ ਜਾਂਦੇ ਆ। ਇਹਨਾਂ ਦੇ ਕੋਈ ਚੇਤੇ ਨਹੀਂ, ਕੋਈ ਮਰੇ ਕੋਈ ਜੀਵੇ। ਮੈਂ ਕਹਿੰਦਾ ਐਦਾਂ ਦੇ ਲੋਕ ਪੰਜਾਬ 'ਚ ਬੈਠੇ ਆ ਉਹ ਜਿਨ੍ਹਾਂ ਦੀ ਮਾਨਸਿਕਤਾ ਹੀ ਮਰ ਗਈ। ਕੁਝ ਕੁ ਲਾਲਚਾਂ ਦੇ ਪਿੱਛੇ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਆ ਉਹ ਦਿੱਲੀ ਵਾਲਿਆਂ ਦੇ। ਇਹੀ ਦਿੱਲੀ ਮਾਰੂਗੀ ਜਿੱਦੇ ਮਾਰੂ, ਤੁਹਾਨੂੰ ਯਾਦ ਰੱਖਿਓ, ਇਹੀ ਦਿੱਲੀ ਮਾਰੂਗੀ। ਬਠਿੰਡੇ ਵਾਲਿਓ, ਉਹੀ ਬੀਜੇਪੀ ਜਿਹਨੂੰ ਤੁਸੀਂ 1.25 ਲੱਖ ਵੋਟ ਦੇ ਚੁੱਕੇ ਹੋ, ਉਹੀ ਮਲੂਕੇ ਕਾ ਪਰਿਵਾਰ ਜਿਹੜਾ ਸੈਟਿੰਗ ਕਰਕੇ ਬੀਬੀ ਨਾਲ ਆਇਆ, ਉਹੀ ਜੀਤ ਮਹਿੰਦਰ ਜਿਹੜਾ ਪਹਿਲਾਂ ਅਕਾਲੀਆਂ ਸੀ, ਫੇਰ ਕਾਂਗਰਸ ਵੱਲੋਂ ਚੋਣ ਲੜਿਆ, ਤੇ ਉਹਨਾਂ ਨੂੰ ਤੁਸੀਂ ਕਿੰਨੀਆਂ ਕਿੰਨੀਆਂ ਵੋਟਾਂ ਦੇ ਬੈਠੇ ਹੋ। ਇੱਕ ਪਾਸੇ ਉਹ ਪੰਜਾਬ ਦਾ ਪੁੱਤ ਸਾਰੀਆਂ ਸਰਕਾਰਾਂ ਵਿਰੁੱਧ, ਕਿਹਦੇ ਕਰਕੇ? ਪੰਜਾਬ ਦੇ ਲੋਕਾਂ ਕਰਕੇ। ਉਹਨੂੰ ਕੀ ਲੋੜ ਪਈ ਹੈ ਪੰਜਾਬ ਦੀ ਖਾਤਰ ਬੋਲਣ ਦੀ? ਉਹਨੂੰ ਕੀ ਲੋੜ ਪਈ ਹੈ ਪਰਚੇ ਕਰਵਾਉਣ ਦੀ? ਉਹਨੂੰ ਕੀ ਲੋੜ ਪਈ ਹੈ ਅੰਦੋਲਨਾਂ ਦੇ ਵਿੱਚ ਜਾ ਕੇ ਪਰਚੇ ਕਰਾਉਣ ਦੀ? ਉਹਨੂੰ ਕੀ ਲੋੜ ਹੈ ਪਾਣੀ ਬਚਾਉਣ ਦੀ? ਇਹਨਾਂ ਲੀਡਰਾਂ ਵਾਂਗੂ ਬਣੇ, ਗੱਪ ਮਾਰੇ, ਆਵੇ ਤੇ ਜਿੱਤ ਜੇ। ਕਈ ਪਿੰਡਾਂ 'ਚ ਸਾਨੂੰ ਫੋਨ ਆਉਂਦੇ ਰਿਹਾ ਕਰਨ ਕਿ ਬਾਈ ਲੱਖਾ ਸਾਡੇ ਪਿੰਡ ਆਇਆ ਤਾਂ ਸੀ, ਪਰ ਇਹਨੇ ਵੋਟਾਂ ਤਾਂ ਮੰਗੀਆਂ ਨਹੀਂ। ਇੰਨੀ ਕੁ ਮਾਨਸਿਕਤਾ ਹੈ। ਉਹ ਮੈਂ ਕਿਹਾ ਜਦੋਂ ਵੋਟਾਂ 'ਚ ਖੜਾ ਹੀ ਆ, ਵੋਟਾਂ ਪਾਉਂਗੇ ਹੀ। ਕਹਿੰਦੇ ਇਹ ਤਾਂ ਵੋਟਾਂ ਹੀ ਨਹੀਂ ਮੰਗਦਾ। ਇੱਥੇ ਬਸ ਜਿਹੜੇ ਇਹਨਾਂ ਦੇ ਆ ਕੇ ਵੋਟਾਂ ਮੰਗ ਲੈਂਦੇ ਆ, ਭਾਵੇਂ ਉਹ 84 ਦੇ ਕਾਤਲ ਹੋਣ, ਭਾਵੇਂ ਉਹਨਾਂ ਨੇ ਸਾਡੇ ਤੇ NSA ਲਾਈ ਹੋਵੇ, ਭਾਵੇਂ ਉਹਨਾਂ ਨੇ ਬੇਅਦਬੀਆਂ ਕਰਵਾਈਆਂ ਹੋਣ, ਇਹ ਲੋਕ ਉਹਨਾਂ ਨੂੰ ਵੋਟਾਂ ਪਾ ਦਿੰਦੇ ਆ। ਇੰਨੀ ਕੁ ਸਾਡੀ ਮਾਨਸਿਕਤਾ ਇੱਥੇ ਜਾ ਕੇ ਰੁਕ ਗਈ ਹੈ। ਮੈਂ ਕਹਿੰਦਾ ਇੰਨੇ ਦਲਾਲ ਬਣ ਗਏ ਹੋ, ਓਏ ਇੰਨੇ ਚੱਪਲ ਚੱਟ ਬਣ ਗਏ ਹੋ ਇਹਨਾਂ ਲੀਡਰਾਂ ਦੇ, ਕਦੇ ਸੋਚਿਆ ਨਹੀਂ ਸੀ। ਦੇਖੋ ਖਡੂਰ ਸਾਹਿਬ ਵੱਲ ਮਾਰੋ ਨਿਗਾਹ, ਮਿਹਣੇ ਮਾਰਦਾ ਹੁੰਦਾ ਸੀ ਨਾ ਸਾਰਾ ਪੰਜਾਬ, ਉਹ ਲਾਤਾ ਅਗਲਿਆਂ ਨੇ ਮਿਹਣਾ, ਉਹ ਕਰਤਾ ਧੌਣ ਚੋਂ ਕੀਲਾ। ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ ਸਿੰਘ ਜਿਤਾਤਾ ਖਡੂਰ ਸਾਹਿਬ ਵਾਲਿਆਂ ਨੇ, ਕਿਉਂਕਿ ਉਹ ਕਹਿੰਦੇ ਅਸੀਂ ਮਿਹਣਾ ਨਹੀਂ ਖੱਟਣਾ, ਅਸੀਂ ਆਪਣੀ ਕੌਮ ਨਾਲ ਖੜਨਾ। ਉਹ ਖੜ ਗਏ ਅਗਲੇ।
ਯਾਦ ਕਰੋ ਫਰੀਦਕੋਟ ਵਾਲਿਆਂ ਨੂੰ, 7 ਦਿਨਾਂ ਦੇ ਵਿੱਚ ਐਸੀ ਹਵਾ ਪਲਟੀ, ਐਸੀ ਹਵਾ ਪਲਟੀ, ਉਹ ਕਹਿੰਦੇ ਅਸੀਂ ਨਹੀਂ ਕਿਸੇ ਨਾਲ ਖੜਨਾ ਦਿੱਲੀ ਵਾਲੇ ਨਾਲ, ਅਸੀਂ ਤਾਂ ਆਪਣੇ ਪੰਥ ਨਾਲ ਖੜਨਾ ਹੈ, ਅਸੀਂ ਆਪਣੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਨਾਲ ਖੜਨਾ ਹੈ। ਉਹ ਖੜ ਗਏ ਅਗਲੇ। ਪਰ ਬਠਿੰਡੇ ਵਾਲਿਓ, ਮੈਂ ਤੁਹਾਨੂੰ ਪੁੱਛਦਾ, ਉਹ ਤੁਸੀਂ ਕਿਹਦੇ ਨਾਲ ਖੜ ਗਏ ਹੋ? ਚਾਰ ਸਿਲੜਾਂ ਦੀ ਖਾਤਰ ਵੋਟਾਂ ਪਾਤੀਆਂ, ਸਰਕਾਰੀ ਤੰਤਰ ਜੰਤਰ ਦੇਖ ਕੇ।